ਗੁਰੂ ਪਿਆਰਿਓ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਬਾਬਾ ਮਹਿਤਾਬ ਸਿੰਘ। ਪਿੰਡ ਹੈਗਾ ਜੀ ਘੁੰਗਰਾਣਾ ਤੇ ਜ਼ਿਲ੍ਹਾ ਹੈਗਾ ਲੁਧਿਆਣਾ। ਤੇ ਆਜੋ ਫਿਰ ਨਾਲ ਦੀ ਨਾਲ ਆਪਾਂ ਦਰਸ਼ਨ ਕਰਦੇ ਹਾਂ ਤੇ ਨਾਲ ਦੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ।
ਆਜੋ ਆਪਾਂ ਇਤਿਹਾਸ ਜਾਣੀਏ। ਗੁਰਦੁਆਰਾ ਸ਼੍ਰੀ ਦੁਸ਼ਟ ਦਮਨ ਬੁਰਜ ਸਾਹਿਬ, ਪਿੰਡ ਘੁੰਗਰਾਣਾ, ਜ਼ਿਲ੍ਹਾ ਲੁਧਿਆਣਾ। ਸੰਨ ਸਤਾਰਾਂ ਸੌ ਪੈਂਹਠ ਵਿੱਚ ਸਰਦਾਰ ਗੁਲਾਬ ਸਿੰਘ ਨੇ ਯੂਪੀ ਵੱਲੋਂ ਪੰਜਾਬ ਅੰਦਰ ਦਾਖਲ ਹੋ ਕੇ ਸਰਹੱਦ ਉੱਪਰ ਹਮਲਾ ਕੀਤਾ। ਸੂਬੇਦਾਰ ਸਰਹੰਦ ਜੈਨ ਖਾਨ ਨੂੰ ਮਾਰ ਕੇ ਉਸ ਦੇ ਅਧੀਨ ਪੈਂਦਾ ਇਲਾਕਾ ਘੁੰਗਰਾਣੇ ਕਿਲ੍ਹੇ ਉੱਪਰ ਆ ਕੇ ਹੱਲਾ ਬੋਲਿਆ। ਇੱਥੇ ਘਮਸਾਨ ਦਾ ਯੁੱਧ ਹੋਇਆ, ਜੋ ਕਈ ਦਿਨ ਚੱਲਦਾ ਰਿਹਾ। ਅਖੀਰ ਸਿੰਘਾਂ ਦਾ ਕਬਜ਼ਾ ਹੋ ਗਿਆ। ਫਿਰ ਬੱਦੋਵਾਲ, ਧਰਮਕੋਟ ਤੇ ਕਬਜ਼ਾ ਕਰਕੇ ਡੱਲੇਵਾਲੀਆ ਮਿਸਲ ਦੀ ਨੀਂਹ ਰੱਖੀ। ਗੁਲਾਬ ਸਿੰਘ ਨੇ ਇਸ ਕਿਲ੍ਹੇ ਨੂੰ ਨਵੇਂ ਸਿਰਿਓਂ ਉਸਾਰ ਕੇ ਰਾਜ ਕਰਨ ਲੱਗਾ। ਸੰਨ ਅਠਾਰਾਂ ਸੌ ਇੱਕ ਵਿੱਚ ਗੁਲਾਬ ਸਿੰਘ ਦੀ ਮੌਤ ਤੋਂ ਬਾਅਦ ਮਿਸਲ ਦਾ ਜਥੇਦਾਰ ਤਾਰਾ ਸਿੰਘ ਬਣਿਆ। ਉਸ ਨੇ ਅਠਾਰਾਂ ਸੌ ਇੱਕ ਤੋਂ ਅਠਾਰਾਂ ਸੌ ਸੱਤ ਤੱਕ ਰਾਜ ਕੀਤਾ। ਉਸ ਦੇ ਤਿੰਨ ਪੁੱਤਰ ਸਨ। ਅਠਾਰਾਂ ਸੌ ਸੱਤ ਵਿੱਚ ਤਾਰਾ ਸਿੰਘ ਦੀ ਮੌਤ ਹੋਣ ਤੋਂ ਬਾਅਦ ਉਸ ਦਾ ਪੁੱਤਰ ਗੁੱਜਰ ਸਿੰਘ ਰਾਜ ਕਰਨ ਲੱਗਾ, ਨਾਲ ਹੀ ਉਸ ਦੀ ਮਾਤਾ। ਦੋਨੋਂ ਮਿਲ ਕੇ ਪ੍ਰਬੰਧ ਚਲਾਉਣ ਲੱਗੇ। ਸਤੰਬਰ ਅਠਾਰਾਂ ਸੌ ਸੱਤ ਵਿੱਚ ਮਹਾਰਾਜਾ ਪਟਿਆਲੇ ਵਾਲਾ ਅਤੇ ਨਾਭੇ ਦੇ ਰਾਜੇ ਦਾ ਦੁਲੱਦੀ ਪਿੰਡ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨਿਪਟਾ ਕੇ ਵਾਪਸ ਇੱਥੋਂ ਦੀ ਲੰਘਿਆ। ਇੱਥੇ ਆਉਣ ਤੇ ਤਾਰਾ ਸਿੰਘ ਦੀ ਸਿੰਘਣੀ ਨੇ ਨਜ਼ਰਾਨੇ ਵਜੋਂ ਇੱਕ ਹਾਥੀ ਦੀ ਜੰਜੀਰ, ਛੇ ਲੱਖ ਰੁਪਏ, ਪੰਜ ਘੋੜੇ ਭੇਟ ਕੀਤੇ। ਪਰ ਰਣਜੀਤ ਸਿੰਘ ਕਿਲ੍ਹੇ ਦੇ ਅੰਦਰ ਦਾਖਲ ਹੋਣਾ ਚਾਹੁੰਦਾ ਸੀ। ਮਹਾਰਾਣੀ ਨੇ ਕਿਲ੍ਹੇ ਦੇ ਦਰਵਾਜ਼ੇ ਬੰਦ ਕਰ ਦਿੱਤੇ। ਦੋਹਾਂ ਪਾਸੇ ਤੋਂ ਤੋਪਾਂ ਦੇ ਗੋਲੇ ਦਾਗਣੇ ਸ਼ੁਰੂ ਹੋ ਗਏ। ਯੁੱਧ ਸ਼ੁਰੂ ਹੋ ਗਿਆ। ਰਣਜੀਤ ਸਿੰਘ ਕਿਲ੍ਹੇ ਦੇ ਅੰਦਰ ਦਾਖਲ ਹੋ ਗਿਆ। ਆਪਣਾ ਕਬਜ਼ਾ ਕਰਕੇ ਇਸ ਇਲਾਕੇ ਨੂੰ ਸਿੱਖ ਰਾਜ ਵਿੱਚ ਮਿਲਾ ਲਿਆ ਅਤੇ ਆਪਣਾ ਜਰਨੈਲ ਭਾਗ ਸਿੰਘ ਨਿਯੁਕਤ ਕਰਕੇ ਮਾਲੀ ਅਤੇ ਜੰਗੀ ਸਹਾਇਤਾ ਸੱਤ ਸੌ ਘੋੜਸਵਾਰਾਂ ਦੀ ਇੱਕ ਸਿੱਖ ਰੇਜਮੈਂਟ ਛੱਡ ਦਿੱਤੀ। ਇੱਥੋਂ ਰਣਜੀਤ ਸਿੰਘ ਸਰਹੰਦ, ਜੀਰਾ, ਕੋਟਕਪੂਰਾ ਤੇ ਕਬਜ਼ਾ ਕਰਕੇ ਜੀਂਦ, ਦਿੱਲੀ ਵੱਲ ਵਧਿਆ। ਪੱਚੀ ਅਪ੍ਰੈਲ ਅਠਾਰਾਂ ਸੌ ਨੌਂ ਵਿੱਚ ਰਣਜੀਤ ਸਿੰਘ ਅਤੇ ਅੰਗਰੇਜ਼ ਚਾਰਲਸ ਮੈਟਕਾਫ ਵਿਚਕਾਰ ਸਤਲੁਜ ਸੰਧੀ ਹੋਈ। ਇਹ ਇਲਾਕਾ ਸਿੱਖ ਰਾਜ ਵਿੱਚ ਕੱਟਿਆ ਗਿਆ। ਸੰਨ ਅਠਾਰਾਂ ਸੌ ਦਸ ਵਿੱਚ ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਯੁੱਧ ਹੋਇਆ। ਜਰਨੈਲ ਸਰਦਾਰ ਭਾਗ ਸਿੰਘ ਦੀ ਅਗਵਾਈ ਹੇਠ ਫੌਜਾਂ ਨੇ ਡਟ ਕੇ ਮੁਕਾਬਲਾ ਕੀਤਾ। ਸਾਰੇ ਸਿੰਘ ਸ਼ਹੀਦ ਹੋ ਗਏ, ਜਿਸ ਵਿੱਚ ਘੁੰਗਰਾਣੇ ਪਿੰਡ ਦੀਆਂ ਦੋ ਸਕੀਆਂ ਗੁਰਸਿੱਖ ਭੈਣਾਂ ਤੇ ਹੋਰ ਬੁੱਢੇ ਬੱਚੇ ਸ਼ਹੀਦ ਹੋਏ। ਕਿਲ੍ਹਾ ਪੂਰੀ ਤਰ੍ਹਾਂ ਤਬਾਹ ਹੋ ਗਿਆ। ਇੱਕ ਬੁਰਜ ਬਾਕੀ ਰਹਿ ਗਿਆ। ਅਠਾਰਾਂ ਸੌ ਸਤਾਰਾਂ ਵਿੱਚ ਬਾਬਾ ਕੱਲਰ ਧਾਲੀਵਾਲ ਦੀ ਚੌਥੀ ਪੀੜ੍ਹੀ ਵਿੱਚ ਦਰੇੜਾ ਕਰਮਾ ਇੱਥੇ ਚੌਧਰੀ ਰਿਹਾ, ਜੋ ਗੁਰਮਾ ਸਮੇਤ ਅਠਤਾਲੀ ਪਿੰਡਾਂ ਉੱਪਰ ਚੌਧਰ ਕਰਦਾ ਸੀ। ਫਿਰ ਇਹ ਬੁਰਜ ਕਾਫੀ ਦੇਰ ਤੱਕ ਖਾਲੀ ਪਿਆ ਰਿਹਾ। ਪੰਦਰਾਂ ਜਨਵਰੀ ਉੱਨੀ ਸੌ ਚੁਰਾਸੀ ਵਿੱਚ ਇਸ ਬੁਰਜ ਨੂੰ ਗੁਰਦੁਆਰਾ ਸ਼੍ਰੀ ਦੁਸ਼ਟ ਦਮਨ ਬੁਰਜ ਸਾਹਿਬ ਵਿੱਚ ਬਦਲ ਦਿੱਤਾ ਗਿਆ।